ਫਿਰ ਹਰ ਇੱਕ ਚੀਜ਼ ਕਰਾਂਗੇ।
ਹਰ ਇੱਕ ਚੀਜ਼ ਕੀ ਹੋਏਗਾ?
ਉਹ ਵਕਤ ਦੱਸੂਗਾ। ਅਸੀਂ ਆਪਦੇ ਦੇਵੀ ਦੇਵਤਾ ਬੇਅਦਬੀ ਨਹੀਂ ਹੋਣ ਦੇਵਾਂਗੇ। ਅਸੀਂ ਲੋਕ ਹਿੰਦੂ ਸਮਾਜ ਕੰਮ ਕਰਦੇ ਆ, ਸਮਾਜ ਲਈ ਕੰਮ ਕਰਦੇ ਆ, ਸਾਨੂੰ ਲੱਗਦਾ ਵੀ ਸਾਡੀ ਉਹ ਬੇਅਦਬੀ ਹੈ, ਤਾਂ ਬੰਟੀ ਬਾਬਾ ਉਸ ਚੀਜ਼ ਦੇ ਬਾਰ-ਬਾਰ ਫੋਰਸ ਕਿਉਂ ਕਰ ਰਿਹਾ ਕਿ ਮੈਂ ਲੈ ਕੇ ਜਾਊਂਗਾ, ਮੈਂ ਲੈ ਕੇ ਜਾਊਂਗਾ, ਮੈਂ ਲੈ ਕੇ ਜਾਊਂਗਾ?
ਉਹਦੇ ਲਈ ਜਿਹੜਾ ਮਰਜ਼ੀ ਐਕਸ਼ਨ ਕਰਨਾ ਪਵੇ।
ਅਸੀਂ 10 ਅਪ੍ਰੈਲ ਦਾ ਤੁਹਾਡੀ ਜਾਣਕਾਰੀ ਲਈ ਦੱਸਤਾ ਕਿ ਧਰਨਾ ਅਨਾਉਂਸ ਕਰਤਾ ਹੈ। 10 ਅਪ੍ਰੈਲ ਦਿਨ ਵੀਰਵਾਰ ਨੂੰ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਹੋਏਗਾ।
ਇਹਨਾਂ ਦੇ ਪੈਸਿਆਂ ਦਾ, ਇਹਨਾਂ ਦੇ ਨਾਲ ਜਿਹੜੇ ਜੁੜੇ ਫਾਈਨੈਂਸਰ ਨੇ, ਉਹਨਾਂ ਦਾ ਸਰਵੇ ਕਿਉਂ ਨਹੀਂ ਕੀਤਾ ਜਾਂਦਾ? ਉਹਨੂੰ ਲੈ ਕੇ ਧਰਨਾ ਇਨਕਮ ਟੈਕਸ ਡਿਪਾਰਟਮੈਂਟ ਦੇ ਬਾਹਰ ਵੀ ਲਗਾਇਆ ਗਿਆ।
ਲੇਕਿਨ ਇਹੋ ਜਿਹੇ ਲੋਕਾਂ ਦਾ ਵਪਾਰ ਕੀ ਹੈ? ਲੋਕਾਂ ਦੇ ਪੈਸੇ ਠੱਗਣੇ, ਲੋਕਾਂ ਤੋਂ ਮੰਗ ਕੇ ਲੈਣੇ। ਸ਼ਿਵ ਸੈਨਾ ਪੰਜਾਬ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ, ਤਮਾਮ ਜਥੇਬੰਦੀਆਂ ਦੀਆਂ ਪੂਰੇ ਪੰਜਾਬ ਤੋਂ ਟੀਮਾਂ ਲੁਧਿਆਣੇ ਆਣਗੀਆਂ ਔਰ ਉਹਦਾ ਜ਼ਿੰਮੇਦਾਰ ਬੰਟੀ ਬਾਬਾ ਹੋਏਗਾ। ਵੀਰ ਬਜਰੰਗੇ, ਹਰ ਹਰ ਮਹਾਦੇਵ, ਬੰਬ ਭੋਲੇ, ਬੰਬ ਭੋਲੇ। ਅੱਜ ਦੀ ਇਸ ਪ੍ਰੈਸ ਕਾਨਫਰੰਸ ਚ ਆਉਣ ਤੇ ਸਾਰੇ ਹਿੰਦੂ ਸੰਗਠਨਾਂ ਦੇ ਆਗੂਆਂ ਵੱਲੋਂ, ਸਾਰੇ ਹਿੰਦੂ ਸਮਾਜ ਵੱਲੋਂ ਜੀ ਆਇਆਂ ਨੂੰ, ਧੰਨਵਾਦ ਕਿ ਤੁਸੀਂ ਲਗਾਤਾਰ ਸਾਡੀ ਆਵਾਜ਼ ਨੂੰ ਬੁਲੰਦ ਕਰਦਿਆਂ ਲੋਕਾਂ ਤੱਕ ਪਹੁੰਚਾ ਰਹੇ। ਅੱਜ ਦੀ ਅਹਿਮ ਪ੍ਰੈਸ ਕਾਨਫਰੰਸ ਸਾਰੇ ਸਨਾਤਨੀ ਵੀਰਾਂ ਵੱਲੋਂ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਬਹੁਤ ਹੀ ਗੰਭੀਰ ਵਿਸ਼ੇ ਧਰਮਾਂਤਰਨ ਨੂੰ ਲੈ ਕੇ, ਜਿਹੜਾ ਸਾਡੇ ਧਰਮ ਨੂੰ ਗੁੰਮਰਾਹ ਕਰਕੇ ਕੁਝ ਲੋਕ ਜਿਹੜੇ ਆ ਬੜੇ ਵੱਡੇ ਪੱਧਰ ਦੇ ਉੱਤੇ ਸਾਜ਼ਿਸ਼ਾਂ ਰਚ ਰਹੇ ਹੈ। ਹਾਲਾਂਕਿ ਉਹਨਾਂ ਸਾਜ਼ਿਸ਼ਾਂ ਦੇ ਵਿੱਚ ਸਾਨੂੰ ਪਹਿਲੀ ਜਿੱਤ ਜਿਹੜੀ ਹੈ, ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਆਪਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਉਹਦੇ ਤੇ ਪਰਮਿਸ਼ਨ ਜਿਹੜੀ ਇਸ ਯਾਤਰਾ ਦੀ 21 ਅਪ੍ਰੈਲ ਨੂੰ ਜਿਹੜੀ ਪ੍ਰੇਮ ਧਾਮ ਵੱਲੋਂ ਨਿਕਲ ਰਹੀ ਹੈ ਲਖਦਾਤਾ ਸਰਕਾਰ ਦੀ, ਉਹਦੀ ਪਰਮਿਸ਼ਨ ਰੱਦ ਕਰਕੇ ਪਹਿਲੀ ਜਿੱਤ ਹੋਈ ਹੈ। ਦੂਸਰਾ, ਇਸ ਗੱਲ ਨੂੰ ਯਕੀਨੀ ਬਣਾਉਣ ਦੇ ਲਈ ਕਿ ਚਾਹੇ ਸ਼੍ਰੀ ਰਾਮਲੀਲਾ ਮੈਦਾਨ ਦੀ ਪਰਮਿਸ਼ਨ ਰੱਦ ਹੋ ਗਈ ਹੈ, ਲੇਕਿਨ ਲੁਧਿਆਣੇ ਦੇ ਕਿਸੇ ਵੀ ਕੋਨੇ ਤੋਂ ਜਾਂ ਪੰਜਾਬ ਦੇ ਕਿਸੇ ਕੋਨੇ ਤੋਂ ਜਾਂ ਦੇਸ਼ ਤੋਂ, ਕਿਉਂਕਿ ਹੁਣ ਸਾਰੇ ਦੇਸ਼ ਦਾ ਇਹ ਮਸਲਾ, ਕਿਉਂਕਿ ਇਹ ਸਾਨੂੰ ਬੜੇ ਟੰਡਨ ਸਾਹਿਬ ਨੂੰ, ਨੀਰਜ ਜੀ ਨੂੰ, ਭਾਨੂ ਜੀ ਨੂੰ, ਸਾਰਿਆਂ ਨੂੰ ਪੰਜਾਬ ਭਰ ਤੋਂ ਹਿੰਦੂ ਸਮਾਜ ਪੁੱਛ ਰਿਹਾ ਹੈ ਵੀ ਬਣਿਆ ਕੀ, ਕਿ ਤੁਸੀਂ ਖਾਲੀ ਮੈਦਾਨ ਦੀ ਲੜਾਈ ਲੜ ਰਹੇ ਸੀ। ਅੱਜ ਦੀ ਪ੍ਰੈਸ ਕਾਨਫਰੰਸ ਬੁਲਾਉਣ ਦਾ ਇਹ ਅਹਿਮ ਮਕਸਦ ਸੀ ਵੀ ਸ਼੍ਰੀ ਰਾਮਲੀਲਾ ਮੈਦਾਨ ਨੇ ਤਾਂ, ਕਮੇਟੀ ਨੇ ਤਾਂ ਪਰਮਿਸ਼ਨ ਰੱਦ ਕਰਤੀ ਮੈਦਾਨ ਦੀ, ਲੇਕਿਨ ਸਾਡੀ ਜਿਹੜੀ ਮੰਗ ਆ ਜਿਉਂ ਦੀ ਤਿਉਂ ਹੈ ਕਿ ਸ਼੍ਰੀ ਲਖਦਾਤਾ ਪੀਰ ਦੀ ਤੁਸੀਂ ਯਾਤਰਾ ਕੱਢਣੀ ਹੈ, ਬੇਸ਼ੱਕ ਦੀ ਕੱਢੋ। ਹਰ ਇੱਕ ਵਿਅਕਤੀ ਨੂੰ ਆਪਦਾ ਅਧਿਕਾਰ ਹੈ ਆਪਦੇ ਇਸ਼ਟ ਨੂੰ ਮੰਨਣ ਦਾ, ਕਿਸੇ ਵੀ ਪੀਰ ਪੈਗੰਬਰ ਨੂੰ ਮੰਨਣ ਦਾ, ਲੇਕਿਨ ਸਨਾਤਨ ਧਰਮ ਦਾ ਕੋਈ ਵੀ ਰਥ, ਕੋਈ ਵੀ ਪਾਲਕੀ ਜਿਹੜੀ ਹੈ, ਉਹ ਇਸ ਯਾਤਰਾ 'ਚ ਸ਼ਾਮਲ ਨਾ ਹੋਣ ਦੀ ਯਕੀਨੀ ਬਣਾਉਣ ਦੇ ਲਈ ਇੱਕ ਜਿਹੜਾ ਰੋਸ ਧਰਨਾ, ਉਹ ਅੱਜ ਸਾਰੇ ਹੀ ਸਮਾਜ ਨੇ ਇਕਜੁੱਟ ਹੋ ਕੇ ਫੈਸਲਾ ਲਿਆ ਕਿ ਇੱਕ ਰੋਸ ਧਰਨਾ 10 ਅਪ੍ਰੈਲ ਦਿਨ ਵੀਰਵਾਰ ਨੂੰ ਪਹਿਲਾਂ ਡੀਸੀ ਦਫ਼ਤਰ 'ਚ ਹੋਏਗਾ ਔਰ ਉਸ ਤੋਂ ਬਾਅਦ ਇਹ ਤਮਾਮ ਜਿਹੜਾ ਇੱਕ ਬਹੁਤ ਵੱਡਾ ਨੈਕਸਸ ਬਣਿਆ ਮੈਨੂੰ ਲੱਗਦਾ, ਇਹ ਆਸ਼ਰਮ ਦੇ ਨਾਮ ਦੇ ਉੱਤੇ ਇਹਦੀ ਜਾਂਚ ਕਰਵਾਉਣ ਦੇ ਲਈ ਇਸ ਤੋਂ ਬਾਅਦ ਇੱਕ ਅਹਿਮ ਧਰਨਾ ਜਿਹੜਾ ਇਨਕਮ ਟੈਕਸ ਵਿਭਾਗ ਦੇ ਅੱਗੇ ਉਹ ਵੀ ਹੋਏਗਾ, ਕਿਉਂਕਿ ਇਹ ਬਹੁਤ ਵੱਡੇ ਵੱਡੇ ਖੁਲਾਸੇ ਸਾਡੇ ਕੋਲ ਹੋ ਰਹੇ ਨੇ। ਬਹੁਤ ਪੀੜਤ ਲੋਕ ਜਿਹੜੇ ਆ ਉਹ ਸਾਡੇ ਕੋਲ ਪਹੁੰਚ ਰਹੇ ਆ, ਉਹ ਆਉਣ ਵਾਲੇ ਤੁਹਾਡੇ ਦਰਮਿਆਨ ਲਿਆਵਾਂਗੇ। ਲੇਕਿਨ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਤੁਹਾਡੇ ਤੱਕ ਇਹੀ ਸੂਚਨਾ ਸੀ ਕਿ 10 ਅਪ੍ਰੈਲ ਦਿਨ ਵੀਰਵਾਰ ਨੂੰ ਡੀਸੀ ਦਫ਼ਤਰ ਦੇ ਮੂਹਰੇ ਇੱਕ ਵਿਸ਼ਾਲ ਰੋਸ ਧਰਨਾ ਹਿੰਦੂ ਸਮਾਜ ਕੱਢਣ ਜਾ ਰਿਹਾ ਹੈ, ਜਿਹਦੀ ਪੂਰੀ ਰੂਪਰੇਖਾ ਸ਼੍ਰੀ ਰਜੀਵ ਟੰਡਨ ਜੀ ਦੱਸਣਗੇ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਪਹਿਲੀ ਗੱਲ ਤਾਂ ਮੈਂ ਇੱਕ ਵੀਡੀਓ ਦਿਖਾਣਾ ਚਾਹਾਂਗਾ ਵੀ ਇਹ ਬੰਟੀ ਬਾਬਾ ਹੈ ਜਾਂ ਬੰਟੀ ਗੁੰਡਾ, ਸਿੱਧੀ ਧਮਕੀ ਦੇ ਰਿਹਾ ਹਰਿਆਣਾ ਦੇ ਰਾਮਪਾਲ ਬਾਬੇ ਦੀ ਤਰ੍ਹਾਂ ਵੀ ਅੱਗੇ ਤਾਂ 10 ਸਾਲ ਪਹਿਲਾਂ ਮੈਂ ਤਾਂ ਸੰਗਤ ਕਾਬੂ ਕਰ ਲਈ ਸੀ, ਬੜੀ ਮੁਸ਼ਕਲ ਕੀਤੀ, ਪਰ ਮੇਰੇ ਕੋਲ ਹੁਣ ਜਿੰਨੀ ਸੰਗਤ ਹੈ ਵੀ ਮੇਰੇ ਕੋਲ ਹਾਲਾਤ ਕਾਬੂ ਨਹੀਂ ਹੋਣੇ। ਵੀ ਹਰਿਆਣੇ ਵਾਲਾ ਰਾਮਪਾਲ ਬਾਬਾ ਗੁੰਡਾ ਬਾਬਾ ਬਣਨ ਦੀ ਤਿਆਰੀ ਕਰ ਰਿਹਾ ਵੀ ਮੈਂ ਸ਼ਹਿਰ 'ਚ ਗੁੰਡਾਗਰਦੀ ਕਰਾਂਗਾ, ਵੀ ਮੈਂ ਜਿੱਦਾਂ ਮਰਜ਼ੀ ਧਰਮ ਦਾ ਖਿਲਵਾੜ ਕਰਾਂ, ਮੈਨੂੰ ਅਗਰ ਕੋਈ ਰੋਕੇਗਾ ਮੈਂ ਸ਼ਹਿਰ ਦਾ ਮਾਹੌਲ ਖਰਾਬ ਕਰ ਦਾਂਗਾ। ਸਿੱਧੀ ਸਿੱਧੀ ਚੇਤਾਵਨੀ ਮੁੱਖ ਮੰਤਰੀ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇ ਰਿਹਾ ਬੰਦਾ। ਸਿੱਧਾ ਸਿੱਧਾ ਸਨਾਤਨ ਧਰਮ ਤੇ ਅਟੈਕ ਕਰ ਰਿਹਾ। ਤੂੰ ਲੱਖਦਾਤਾ ਸਰਕਾਰ ਦੀ ਯਾਤਰਾ ਕੱਢਣਾ ਚਾਹਨਾ ਕੱਢ, ਪਰ ਉਹਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀ ਝਾਕੀਆਂ ਦਾ ਕੀ ਕੰਮ? ਇਹ ਸਵਾਲ ਲੈ ਕੇ ਹਿੰਦੂ ਲੀਡਰਾਂ ਨੇ ਸਮਾਜ ਵਿੱਚ ਆਏ ਨੇ। ਅਸੀਂ ਸਾਰੇ ਸਮਾਜ ਨੂੰ ਕਹਾਂਗੇ ਵੀ ਤੁਸੀਂ ਸਾਰੇ ਆਪਣੀ ਆਪਣੀ ਰਾਏ ਦਿਓ ਤੇ ਆਪਣਾ ਸਟੈਂਡ ਵੀ ਸਪਸ਼ਟ ਕਰੋ, ਤੁਸੀਂ ਸਨਾਤਨ ਧਰਮ ਦੇ ਨਾਲ ਖੜੇ ਹੋ ਜਾਂ ਇਸ ਢੋਂਗੀ ਬਾਬੇ ਨਾਲ ਖੜੇ ਹੋ। ਪੀਰ ਨਿਗਾਹੇ ਵਾਲੇ ਬ੍ਰਾਹਮਣ ਸੀ, ਉਹਨਾਂ ਨੂੰ ਕਹੋ ਪਹਿਲੇ ਜਾਣਕਾਰੀ ਦਰੁਸਤ ਕਰਨ। ਕਹਿੰਦੇ ਨੇ ਵੀ ਕਿਤੇ ਬਹਿਣਾ ਹੋਵੇ, ਕਿਤੇ ਮੰਚ ਤੇ ਕਿਤੇ ਸਵਾਲ ਦਾ ਜਵਾਬ ਦੇਣਾ ਹੋਵੇ, ਕਹਿੰਦੇ ਜਾਣਕਾਰੀ ਦਰੁਸਤ ਕਰਕੇ ਬਹਿਣੀ ਚਾਹੀਦੀ ਹੈ।
ਉਹ ਤਾਂ ਕਹਿੰਦੇ ਸ਼ਿਵ ਸੈਨਾ ਵਾਲੇ ਦਾ ਕੰਮ ਹੀ ਹੈ ਹਰ ਕਿਸੇ ਦਾ ਵਿਰੋਧ ਕਰਨਾ।
ਲੱਖ ਤੇ ਪਹਿਲਾਂ ਆਪਣੀ ਗੱਲ ਦਾ ਜਵਾਬ ਲੈ ਲਓ। ਲੱਖਦਾਤਾ ਸਰਕਾਰ ਨੂੰ ਮੁਸਲਿਮ ਕਿਹਾ ਜਾਂਦਾ, ਨਾ ਕਿ ਬ੍ਰਾਹਮਣ ਕਿਹਾ ਜਾਂਦਾ। ਜਿਸ ਪੀਰ ਨਿਗਾਹੇ ਜੀ ਦੀ ਗੱਲ ਕਰਦੇ ਨੇ, ਉਹਨਾਂ ਨੂੰ ਬ੍ਰਾਹਮਣ ਕਿਹਾ ਜਾਂਦਾ। ਦੋਨੋਂ ਅਲੱਗ-ਅਲੱਗ ਨੇ। ਇਹਨਾਂ ਦੇ ਕਹਿਣ ਦੇ ਹਿਸਾਬ ਨਾਲ ਸਮਾਜ ਨਹੀਂ ਚੱਲਣਾ, ਇਹਨਾਂ ਦੇ ਕਹਿਣ ਦੇ ਨਾਲ ਧਰਮ ਨਹੀਂ ਚੱਲਣਾ। ਇਹਨਾਂ ਦਾ ਕੀ ਹੈ? ਅੱਜ ਭਗਵਾ ਚੋਲਾ ਪਾ ਲਿਆ, ਕੱਲ੍ਹ ਨੂੰ ਚਿੱਟਾ ਚੋਲਾ ਪਾ ਲੈਣਗੇ, ਕੱਲ੍ਹ ਨੂੰ ਹਰਾ ਨੀਲਾ ਈਸਾਈ ਵੀ ਬਣ ਸਕਦੇ ਨੇ, ਕੁਝ ਵੀ ਬਣ ਸਕਦੇ ਨੇ। ਇਹਦਾ
ਇਦਾਂ ਨਾ ਇਸ ਤਰ੍ਹਾਂ ਹੀ ਤੇ ਲੋਕਾਂ ਨੂੰ ਭਰਮਾਉਂਦੇ ਆ, ਇਦਾਂ ਹੀ ਉਲਝਾਉਂਦੇ ਆ ਲੋਕਾਂ ਨੂੰ। ਗੱਲ ਪੀਰ ਨਿਗਾਹੇ ਵਾਲੇ ਬਾਬਾ ਜੀ ਦੀ ਇਹਨਾਂ ਨੇ ਲਾਤੀ ਉਹ ਗੱਲ ਨਾਲ ਉਹਨਾਂ ਦੇ, ਇਹਨਾਂ ਨੇ ਉਹਨਾਂ ਦਾ ਇਤਿਹਾਸ ਹੀ ਬਦਲਤਾ,
ਇਤਿਹਾਸ ਹੀ ਬਦਲਦਾ,
ਤੁਸੀਂ ਵੀ ਕਹਿ ਰਹੇ ਹੋ ਉਹਨਾਂ ਤੇ ਕਾਰਵਾਈ।
ਉਹਨਾਂ ਦਾ ਸਾਰਾ ਸਿਸਟਮ ਹੀ ਬਦਲਤਾ। ਜੇ ਅਸੀਂ ਗਲਤ ਹੋਈਏ ਤਾਂ ਉਹਨਾਂ ਨੂੰ ਸਾਡੇ ਤੇ
ਜਾਣਾ ਚਾਹੀਦਾ। ਗਿਆ ਕਿਉਂ ਨਹੀਂ ਅਜੇ ਤੱਕ?
ਦੇਖੋ, ਦੇਸ਼ ਚੱਲਦਾ ਸੰਵਿਧਾਨ ਦੇ ਨਾਲ।
ਕਾਰਵਾਈ ਕਰਾਉਣੀ ਚਾਹੀਦੀ ਹੈ।
ਮੈਂ ਇੱਕ ਗੱਲ ਤੁਹਾਡੀ ਦਰੁਸਤ ਕਰ ਦਿਆਂ, ਜਿਹੜਾ ਦੇਸ਼ ਹੈ ਉਹ ਸੰਵਿਧਾਨ ਨਾਲ ਚੱਲਦਾ। ਤੁਸੀਂ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ ਹੋ, ਸਾਡਾ ਮਾਨਯੋਗ ਪੁਲਿਸ ਪ੍ਰਸ਼ਾਸਨ ਡੇਲੀ ਪ੍ਰੈਸ ਕਾਨਫਰੰਸ ਕਰਕੇ ਕੋਈ ਨਾ ਕੋਈ ਅਪਰਾਧਿਕ ਮਾਮਲਾ ਤੁਹਾਡੇ ਤੇ ਹੀ ਲਿਆਂਦਾ। ਜਦੋਂ ਕੋਈ ਮਰਡਰ ਹੁੰਦਾ ਤਾਂ ਉਹਨੂੰ ਸਜ਼ਾ ਕਿੱਦਾਂ ਮਿਲਦੀ ਹੈ? ਸੰਵਿਧਾਨ 'ਚ ਲਿਖੀ ਧਾਰਾ ਦੇ ਨਾਲ। ਸਾਡੇ ਸਨਾਤਨ ਜਿਹੜਾ ਇੱਕ ਬਹੁਤ ਵਿਸ਼ਾਲ ਧਰਮ ਹੈ, ਸ਼ਾਸਤਰਾਂ ਨਾਲ ਚੱਲਦਾ ਹੈ। ਅੱਜ ਮਹਾਮਾਈ ਦੇ ਪਵਿੱਤਰ ਨਵਰਾਤਰੇ ਨੇ, ਸ਼ਾਸਤਰ ਸੰਮਤ ਹੈ, ਤਰੀਕਾਂ ਪਹਿਲਾਂ ਹੀ ਨੋਟ ਨੇ। ਇਹ ਨਵਰਾਤਰ ਪੂਜਨ ਕਿੱਧਰ ਹੁੰਦਾ? ਸ਼ਾਸਤਰ ਸੰਮਤ ਹੈ। ਕਿਸੇ ਬੰਟੀ ਵਰਗੇ ਬੰਦੇ ਨੂੰ ਉਹਦੀ ਔਕਾਤ ਨਹੀਂ ਹੈ ਕਿ ਉਹ ਦੱਸੇਗਾ ਕਿ ਸਨਾਤਨ ਨੇ ਕਿਵੇਂ ਆਪਣਾ ਧਰਮ ਪੂਜਾ ਪਾਤੀ ਕਰਨੀ ਹੈ।
ਤੁਸੀਂ ਸਾਰੇ ਜਿਵੇਂ ਅਸੀਂ ਆਪ ਨੂੰ ਗੈਰ ਸਨਾਤਨੀ ਦੱਸ ਰਹੇ ਹੋ, ਪਰ ਉਹ ਇਸ ਗੱਲ ਨੂੰ ਨਹੀਂ ਮੰਨ ਰਹੇ, ਉਹ ਕਹਿ ਰਹੇ ਸਨਾਤਨੀ ਯਾਤਰਾ।
ਜਦੋਂ ਤਾਂ ਉਹਦੇ ਤੇ ਗੱਲ ਪੈ ਗਈ ਪੀਰਾਂ ਵਾਲੀ, ਅੱਜ ਤੋਂ 2 ਸਾਲ ਪਹਿਲੇ ਤੱਕ ਉਹ ਸੀ ਮੁਕੇਸ਼ ਆਨੰਦ ਗਿਰੀ, ਤਾਂ ਉਹ ਸਨਾਤਨ ਚੋਲੇ ਦਾ ਸਾਰੇ ਯੋਧੇ ਜਿਹੜੇ ਆ, ਸਾਰਾ ਸਨਾਤਨ ਧਰਮ ਪ੍ਰੇਮੀ ਉਹਦਾ ਸਤਿਕਾਰ ਕਰਦੇ ਸੀ। ਸ਼ਾਇਦ ਜਿਹੜੀ ਉਹ ਵੀਡੀਓ ਵਾਇਰਲ ਕਰ ਰਿਹਾ, ਉਹ ਵੀ ਉੱਥੇ ਜਾਂਦੇ ਸੀ, ਮੈਂ ਅਸੀਂ ਆਪ ਕਹਿੰਦੇ ਆ ਕਿ ਜਾਂਦੇ ਸੀ ਉਸ ਚੋਲੇ ਕਰਕੇ, ਉਸ ਚੋਲੇ ਦਾ ਸਨਮਾਨ ਸੀ। ਲੇਕਿਨ ਜਦ ਤੋਂ 1.5 ਸਾਲ ਤੋਂ ਦੇਖਿਆ ਵੀ ਉਹ ਪੂਰੇ ਹਿੰਦੁਸਤਾਨ 'ਚ ਬਹੁਤ ਵੱਡੀ ਤਾਦਾਦ ਹੈ ਸਾਡੇ ਮਹਾਂਪੁਰਸ਼ਾਂ ਦੀ ਤੇ ਗਿਆਨ ਦੀ ਕਮੀ ਹੈ। ਇੱਕ ਉਹ ਛੋਟੀ ਜਿਹੀ ਗੱਲ ਕਿ ਮੈਂ ਬਲੀਦਾਨ ਨਹੀਂ ਦੇ ਸਕਦਾ, ਬਲੀਦਾਨ ਬਹੁਤ ਵੱਡਾ ਬਲੀਦਾਨ ਜਿਹੜਾ ਅਖਾੜੇ ਨੇ ਕਿਹਾ ਕਿ ਦਾੜ੍ਹੀ ਰੱਖਣੀ ਹੈ। ਤੇ ਬਾਬਾ ਦਾ ਕੋਈ ਕੀ ਕਹਿਣਾ ਹੈ ਬੰਟੀ ਜੀ ਦਾ ਕਿ ਮੇਰਾ ਇੰਟਰਨੈਸ਼ਨਲ ਫੇਸ ਹੈ ਜੀ, ਮੇਰਾ ਇੱਕ ਬਿਜ਼ਨਸਮੈਨ ਵਾਲਾ ਫੇਸ ਹੈ, ਮੈਂ ਇਹ ਵੱਡਾ ਬਲੀਦਾਨ ਨਹੀਂ ਦੇ ਸਕਦਾ, ਇਸ ਕਰਕੇ ਮੈਂ ਚੋਲਾ ਛੱਡ ਰਿਹਾ। ਕਿ ਉਹ ਕੱਢਿਆ ਅਖਾੜੇ ਨੇ, ਉਸ ਅਖਾੜੇ ਚੋਂ ਬਾਹਰ ਕੱਢਿਆ। ਤੇ ਅੱਜ ਜਦੋਂ ਦੁਬਾਰਾ ਅਸੀਂ ਉਸ ਲੱਖਦਾਤਾ ਪੀਰ ਦੀ ਯਾਤਰਾ ਕੱਢ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਹਿੰਦੂ ਸਿੱਖ ਭਾਈਚਾਰੇ ਨੂੰ ਉਸ ਲੀਗ ਵੱਲ ਜੋੜ ਰਹੇ ਹਾਂ, ਜਿੱਥੇ ਪਹਿਲੇ ਅਸੀਂ ਬਹੁਤ ਤ੍ਰਸਤ ਹਾਂ ਈਸਾਈ ਮਸ਼ੀਨਰੀ ਤੋਂ, ਸਿਕਿਉਰਟੀਆਂ ਲੈਣ ਲਈ ਉਹ ਨਿਹੰਗ ਸਿੰਘ ਵੀਰਾਂ ਨੂੰ ਕਿੱਦਾਂ ਥ੍ਰੈਟ ਕਰ ਰਹੇ ਆ ਜਾਣ ਬੁੱਝ ਕੇ। ਹੈ ਜੀ ਪਹਿਲੀ ਵੀਡੀਓ ਪਾਣੀ ਕਿ ਇੱਕ ਪਗੜੀਧਾਰੀ ਸਾਡਾ ਸਿੱਖ ਭਰਾ ਕੋਈ ਉਹਨਾਂ ਦੇ ਨਤਮਸਤਕ ਹੁੰਦਾ, ਬਾਅਦ ਚ ਕਹਿ ਦੇਣਾ ਜੀ ਮੈਂ ਤਾਂ ਰੋਕ ਲੈਣਾ। ਲੇਕਿਨ ਉਹ ਵੀਡੀਓ ਪਾਉਣ ਦਾ ਮਕਸਦ ਕੀ ਹੈ? ਇੱਕ ਪਾਸੇ ਸੁਲਫਾ, ਇੱਕ ਪਾਸੇ ਕੱਪੜੇ ਲਾਹ ਕੇ ਆਪਾਂ ਸਿਰ ਘੁਮਾਉਣ ਦਾ ਮਕਸਦ ਕੀ ਹੈ? ਤੁਸੀਂ ਮਕਸਦ ਕੇਵਲ ਇੱਕ ਹੈ ਕਿ ਲੋਕਾਂ ਦਾ ਧਰਮ ਜਿਹੜਾ ਗੁੰਮਰਾਹ ਕੀਤਾ ਜਾਵੇ।
21 ਤਰੀਕ ਨੂੰ 21 ਤਰੀਕ ਨੂੰ ਜਿਹੜੀ ਯਾਤਰਾ ਨਿਕਲ
ਮੇਰੀ ਪੂਰੀ ਗੱਲ ਹੋਣ ਦਿਓ। ਅੱਜ ਜਦੋਂ ਅਸੀਂ ਲੋਕਾਂ ਨੇ ਇਤਰਾਜ਼ ਜਤਾਇਆ ਤਾਂ ਦੁਬਾਰਾ ਫਿਰ ਕੀ ਕਹਿ ਰਹੇ ਆ, ਕੀ ਉਹਨਾਂ ਤੁਹਾਨੂੰ ਡਿਫੈਂਡ ਕਰ ਰਹੇ ਆ ਆਪਣੇ ਆਪ ਨੂੰ ਕਿ ਜੀ ਇਹ ਬ੍ਰਾਹਮਣ ਦੇ ਬੇਟੇ ਨੇ, ਫਿਰ ਸਨਾਤਨ। It means ਜਦੋਂ ਤੁਸੀਂ ਆਪ ਦਾ ਬਚਾਅ ਕਰਨਾ, ਸਹਾਰਾ ਸਨਾਤਨ ਦਾ ਲੈਣਾ।
ਸਹਾਰਾ ਸਨਾਤਨ ਦਾ ਹੀ ਲੈਣਾ ਹੈ।
ਇੱਕ ਪਾਸੇ ਗੱਲ ਹੁੰਦੀ ਹੈ ਸਰਬ ਧਰਮ ਦੀ ਕਿ ਦਰਬਾਰ ਸਰਬ ਧਰਮ ਹੈ, ਇਸ ਯਾਤਰਾ 'ਚ ਕਿਹੜੇ ਧਰਮ ਦੀ ਝਾਂਕੀ ਨਿਕਲ ਰਹੀ ਹੈ? ਕਿਹੜੇ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਤੋਂ ਪਾਲਕੀ ਸਾਹਿਬ ਹੋ ਰਹੀ ਸ਼ਾਮਲ? ਕਿਆ ਬਾਕੀ ਧਰਮਾਂ ਦੇ ਲੋਕ ਇਸ ਯਾਤਰਾ 'ਚ ਸ਼ਾਮਲ ਨੇ? ਨਹੀਂ, ਕੇਵਲ ਤੇ ਕੇਵਲ ਸਨਾਤਨ। ਸਨਾਤਨ ਨੂੰ ਟਾਰਗੇਟ ਕਰਨ ਦਾ ਇੱਕ ਬਹੁਤ ਵੱਡਾ ਸ਼ੜਯੰਤਰ ਪਹਿਲਾਂ ਤੋਂ ਚੱਲ ਰਿਹਾ ਸੀ। ਇਹਨਾਂ ਨੇ ਇੱਕ ਸਿਨੈਰੀਓ ਜਿਹੜਾ ਫਿੱਟ ਕਰਨਾ ਸੀ ਕਿ ਮੈਂ ਕਿੱਦਾਂ ਜਨਤਾ ਨੂੰ ਆਪਣੇ ਵੱਲ ਖਿੱਚਾਂ, ਕਿਉਂਕਿ ਸਾਰੇ ਤਾਂ ਜਿਹੜੇ ਸਨਾਤਨੀ ਨੇ, ਸਿੱਖ ਭਰਾ ਗੁਰਦੁਆਰਾ ਸਾਹਿਬ ਜਾਂਦੇ ਨੇ, ਕਿੱਦਾਂ ਕਰਾਂਗਾ? ਇਹਨਾਂ ਨੇ ਬੜਾ ਫਟੋ ਚੋਲਾ ਆਪਣਾ ਬਦਲਾਇਆ, ਲੋਕਾਂ ਨੂੰ ਆਪਣੀ ਵੱਲ ਖਿੱਚਿਆ ਤੇ ਅੱਜ ਦੁਬਾਰਾ ਫਿਰ ਉਸ ਲਈ
ਸ਼੍ਰੀ ਰਾਮ ਲੀਲਾ।
ਗੁੰਡਾਗਰਦੀ ਕਰਨਾ ਚਾਹ ਰਿਹਾ ਹੈ, ਕਹਿ ਤਾਂ ਰਹੇ ਹਾਂ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹ ਰਿਹਾ। ਕੀ ਕਹਿ ਰਿਹਾ ਵੀ ਮੈਂ ਗੁੰਡਿਆਂ ਦੇ ਸਹਾਰੇ ਬੁਲਾ ਕਿਹਦੇ ਕੋਲ ਰਿਹਾ? ਉਹਦੇ ਹੱਕ 'ਚ ਬੋਲ ਕੌਣ ਰਹੇ ਨੇ, ਗੁੰਡੇ ਜਾਂ ਉਹਦੇ ਨੌਕਰ? ਦੱਸੋ ਨਾ, ਕੌਣ ਬੋਲ ਰਿਹਾ ਉਹਦੇ ਹੱਕ 'ਚ, ਗੁੰਡੇ ਜਾਂ ਨੌਕਰ ਉਹਦੇ ਬੋਲ ਰਹੇ ਨੇ?
ਪੇੜ ਪੇੜ
ਹੋਰ ਕੌਣ ਬੋਲ ਰਿਹਾ? ਕੀ ਕਹਿ ਰਿਹਾ? ਧਮਕੀ ਦੇ ਰਿਹਾ। ਮੈਂ ਤੁਹਾਨੂੰ ਵੀਡੀਓ ਵੀ ਦਿਖਾ ਰਿਹਾ, ਧਮਕੀ ਦੇ ਰਿਹਾ ਵੀ ਸ਼ਹਿਰ ਦਾ ਮਾਹੌਲ ਖਰਾਬ ਹੋਏਗਾ।
Punjab ਦਾ।
ਆਪਣੇ ਪੈਸੇ ਦੇ ਅਹੰਕਾਰ 'ਚ, ਆਪਣੀ ਬਦਮਾਸ਼ੀ ਦੇ ਅਹੰਕਾਰ ਦੇ ਵਿੱਚ ਪੂਰੇ ਲੁਧਿਆਣਾ ਵਾਸੀਆਂ ਨੂੰ, ਸਨਾਤਨ ਧਰਮ ਦੇ ਲੋਕਾਂ ਨੂੰ ਸਿੱਧੀ ਸਿੱਧੀ ਧਮਕੀ ਦੇ ਰਿਹਾ ਵੀ ਅਗਰ ਮੈਨੂੰ ਝਾਕੀ ਨਾ ਕੱਢਣ ਦਿੱਤੀ ਗਈ, ਮੈਨੂੰ ਲੱਖਦਾਤਾ ਪੀਰ ਦੀ ਸਰਕਾਰ ਦੀ ਯਾਤਰਾ ਦੇ ਵਿੱਚ ਹਿੰਦੂ ਦੇਵੀ ਦੇਵਤੇ ਝਾਕੀਆਂ ਨਾ ਕੱਢਣ ਦਿੱਤੀਆਂ ਤਾਂ ਸ਼ਹਿਰ 'ਚ ਫਸਾਦ ਹੋਏਗਾ। ਮੈਂ ਕਦੀ ਪੁੱਛਾਂ ਨਹੀਂ ਲਿੱਤੀਆਂ। ਮੈਂ ਵੀ ਕਹਾਂ, ਮੇਰੀ ਤਾਂ ਬੰਟੀ ਦੇ ਨਾਲ ਜਦੋਂ ਉਹਨੇ ਕਿਹਾ ਵੀ ਮੈਂ ਸੰਤ, ਮੈਂ ਸੁਣ ਲਓ, ਜਦੋਂ ਬੰਟੀ ਜੀ ਨੇ
ਤੁਸੀਂ ਉਹਨਾਂ ਨਾਲ ਸਟੇਜਾਂ ਤੇ ਬੈਠਦੇ ਰਹੇ ਹੋ।
ਤਰਸ਼ੂਲ ਭੇਂਟ ਕੀਤਾ।
ਕਿਹਾ, ਬਾਬੇ ਨੇ ਕਿਹਾ ਵੀ ਮੈਂ ਸਨਾਤਨ ਧਰਮ ਨਾਲ ਜੁੜਨਾ ਹੈ। ਬੰਟੀ ਨੇ ਬਾਬੇ ਨੇ ਕਦੋਂ ਕਿਹਾ ਜਦੋਂ ਮੈਂ ਸਨਾਤਨ ਧਰਮ ਨਾਲ ਜੁੜਨਾ, ਤਾਂ ਅਸੀਂ ਲੋਕਾਂ ਨੇ ਉਹਦਾ ਸਾਥ ਦਿੱਤਾ। ਜਦੋਂ ਬੰਟੀ ਬਾਬਾ ਜੀ ਨੇ ਪਹਿਲੀ ਵਾਰੀ 108 ਦੀ ਉਪਾਧੀ ਲਿੱਤੀ, ਪੁੱਛੋ ਬੰਟੀ ਬਾਬੇ ਨੂੰ, ਜਿਸ ਬਾਬੇ ਨੂੰ ਮੰਨਦਾ, ਕਿਸ ਕਿਨ ਬੰਦਿਆਂ ਨੂੰ ਫੋਨ ਮਾਰ ਕੇ ਪਰਮਿਸ਼ਨ ਲਿੱਤੀ?
ਸ਼੍ਰੀ ਪ੍ਰੇਮ ਧਾਮ ਦਾ ਨਾਮ ਕਿਹਨੂੰ ਪੁੱਛ ਕੇ ਰੱਖਿਆ? ਸਰਬ ਧਰਮ ਦਾ ਨਾਮ ਕਿਹਨੂੰ ਪੁੱਛ ਕੇ ਰੱਖਿਆ? ਕਿ ਸ਼੍ਰੀ ਪ੍ਰੇਮ ਧਾਮ ਦਾ ਨੀਂਹ ਪੱਥਰ ਕਿਹੜੇ ਦਾੜ੍ਹੀ ਵਾਲੇ ਬਾਬੇ ਨੇ ਰੱਖਿਆ?
ਨਹੀਂ, ਪਹਿਲਾਂ ਤੋਂ ਕਿੱਥੇ ਸੀ?
ਜਿਹੜੇ ਭੋਲੇਨਾਥ ਦੇ ਸਰੂਪ, ਦੇਵੀਆਂ ਦੇ ਸਰੂਪ ਕਿਹੜੇ ਸਨਾਤਨ ਧਰਮੀਆਂ ਨੂੰ ਪਸੰਦ ਕਰਕੇ ਰੱਖੇ, ਦੱਸੇ ਨਾ।
ਪਹਿਲਾਂ ਕਿਉਂ ਨਹੀਂ ਤੁਸੀਂ ਆਵਾਜ਼ ਤੁਸੀਂ ਪਹਿਲਾਂ ਕਿਉਂ ਨਹੀਂ ਆਵਾਜ਼
ਮੈਡਮ, ਉਹਨਾਂ ਨੇ ਮੈਂ ਦੱਸਦਾ ਜੀ, 10 ਸਾਲ ਮੈਂ ਦੱਸਦਾ
ਪਹਿਲਾਂ ਯਾਤਰਾ ਨਹੀਂ ਨਿਕਲੀ ਨਾ, 10 ਸਾਲ ਤਾਂ ਯਾਤਰਾ ਕੱਢੀ ਨਹੀਂ, ਜਦੋਂ ਲਗਾਤਾਰ ਮੁਕੇਸ਼ਾਨੰਦ ਦਾ ਚੋਲਾ
ਮੈਡਮ, ਪਹਿਲਾਂ ਇਹ ਸੀ ਕਮਿਸ਼ਨ, ਸਾਨੂੰ ਇਹ ਲੱਗਿਆ ਵੀ ਇੱਕ ਸਾਡਾ ਭਟਕਿਆ ਹੋਇਆ ਸਨਾਤਨੀ ਸਾਡੇ ਘਰ 'ਚ ਵਾਪਸੀ ਕਰ ਰਿਹਾ। ਅਸੀਂ ਸਾਰੇ ਸਮਾਜ ਨੇ ਖਿੜੇ ਮੱਥੇ ਉਹਦਾ welcome ਕੀਤਾ, ਉਹਨੂੰ ਮਾਣ ਸਨਮਾਨ ਦਿੱਤਾ।
ਆ ਸਰੂਪ
ਔਰ ਜਿਹੜੀ ਗੱਲ ਉਹ ਕਹਿ ਰਹੇ ਕਿ ਪਹਿਲਾਂ ਵੀ ਜਾਂਦੇ ਰਹੇ ਬਾਹਰ, ਬਿਲਕੁਲ ਅਸੀਂ ਜਾਂਦੇ ਰਹੇ ਹਾਂ। ਕਿੱਚੜ ਨੂੰ ਸਾਫ਼ ਕਰਨ ਲਈ ਕਿੱਚੜ ਦੇ ਵਿੱਚ ਵੜਨਾ ਪੈਂਦਾ, ਤਾਂ ਸਾਫ਼ ਹੁੰਦਾ ਵਾ। ਅਸੀਂ ਉਹਨੂੰ ਸਮਝਾਉਣ ਹੀ ਜਾਂਦੇ ਰਹੇ ਕਿ ਬਾਬਾ ਜੀ ਘਰ ਵਾਪਸ ਆ ਜਾਓ, ਬਾਬਾ ਜੀ ਘਰ ਵਾਪਸ ਆ ਜਾਓ, ਬਾਬਾ ਜੀ ਘਰ।
ਤਰਸ਼ੂਲ ਦਿੱਤਾ।
ਜਦੋਂ ਵੀ ਅਸੀਂ ਗਏ ਉਹਨੂੰ, ਕਦੀ ਅਸੀਂ ਉਹਨੂੰ ਪ੍ਰੈਜ਼ੈਂਟ ਕੀਤੀ ਗਣੇਸ਼ ਗਣਪਤੀ ਮਹਾਰਾਜ ਦੀ ਮੂਰਤੀ, ਕਦੀ ਤਰਸ਼ੂਲ, ਜੋ ਵੀ ਅਸੀਂ ਚਿੰਨ੍ਹ ਭੇਟ ਕੀਤੇ, ਅਸੀਂ ਸਨਾਤਨ ਦੇ ਚਿੰਨ੍ਹ ਭੇਟ ਕੀਤੇ ਕਿ
ਗਣਪਤੀ ਮਹਾਰਾਜ ਜੀ।
ਕੀ ਗਲਤੀ ਕਰ
ਤੁਸੀਂ ਆਪਣੇ ਘਰ ਆਓ, ਤੁਹਾਡਾ ਘਰ ਆਓ ਹੈ, ਤੁਸੀਂ ਕਿੱਥੇ ਬੈਠੇ ਹੋ? ਕਿਉਂ ਸਾਡੇ ਲੋਕਾਂ ਨੂੰ ਭਟਕਾ ਰਹੇ ਹੋ? ਤੁਹਾਡਾ ਜੇ ਕੋਈ, ਤੁਸੀਂ ਕਹਿੰਦੇ ਮੇਰਾ ਫੇਸ ਹੈ, ਮੰਨ ਲਿਆ ਤੁਹਾਡਾ ਫੇਸ ਹੈ, ਤੁਸੀਂ ਆਪਣਾ ਫੇਸ ਯੂਜ਼ ਕਰਕੇ ਆਪਣੇ ਹੀ ਧਰਮ ਦੀ ਢਾਹ ਕਿਉਂ ਲਾ ਰਹੇ ਹੋ?
ਰਾਧੇ ਰਾਧੇ ਕਰਕੇ ਲੋਕ ਆਪਣੀ ਦਵਾਈਆਂ ਦੀ ਕੰਪਨੀ ਖੋਲ ਲਈ, ਬਾਬਾ ਬਣ ਕੇ ਪ੍ਰਚਾਰ ਕੀਤਾ ਰਾਮਦੇਵ ਦੀ ਤਰ੍ਹਾਂ ਵੀ ਮੈਂ ਦਵਾਈਆਂ ਦਾ ਬੜਾ ਗਿਆਨ ਕਰਤਾ ਵੀ ਦਵਾਈਆਂ ਕੱਢਤੀਆਂ ਜੀ, ਇਹ ਕਰਤਾ ਕਦੀ ਉਹ ਕਰਤਾ, ਮੁੜ ਕੇ ਨਾਲ ਹੀ ਕੰਮ ਚੱਲ ਗਿਆ, ਪਲਟੀ ਮਾਰ ਕੇ। ਕਿਉਂ ਦੱਸੋ ਨਾ? ਸਨਾਤਨ ਧਰਮ ਕਿਆ ਮਜ਼ਾਕ ਉਡਾਉਣ ਦੇ ਲਈ ਹੈ? ਜਦੋਂ ਪਿਛਲੇ ਸਾਲ ਮੇਲਾ ਹੋਇਆ, ਮਾਸਟਰ ਸਲੀਮ ਨੇ ਸਨਾਤਨ ਧਰਮੀਆਂ ਨੂੰ ਦੇਖਦੇ ਹੋਏ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਗਾਤਾ, ਤਾਂ ਬੰਟੀ ਬਾਬੇ ਨੇ ਤਾਂ ਉਹ ਤੇ ਵੀ ਇਤਰਾਜ਼ ਕਰਤਾ। ਏਦਾਂ ਕਿਉਂ ਦੱਸੋ ਨਾ? ਅਗਰ ਪ੍ਰਭੂ ਸ਼੍ਰੀ ਰਾਮ ਜੀ ਦੇ ਭਜਨ ਤੋਂ ਹੀ ਇਤਰਾਜ਼ ਹੈ ਤਾਂ ਫਿਰ ਆਪਣੇ ਯਾਤਰਾ ਦੇ ਵਿੱਚ ਦੇਵੀ ਦੇਵਤੇ ਝਾਕੀਆਂ ਕੋ ਲੈ ਕੇ ਜਾ ਰਹੇ ਆ? ਸਵਾਲ ਹੈ ਸਾਡਾ।
ਨਾਲੇ ਮੈਡਮ ਸਾਡੀ ਲੜਾਈ, ਥਾਪਰ ਸਾਹਿਬ, ਥਾਪਰ ਸਾਹਿਬ ਪੜਦੇ ਜਾਓ, ਸਾਡੀ ਲੜਾਈ ਕੀ ਹੈ?
ਅਸੀਂ ਤਾਂ ਰਾਸ਼ਟਰ ਦੇ ਨਾਲ ਜੁੜਨ ਦੀ ਉਹਨੂੰ ਕੋਸ਼ਿਸ਼ ਕੀਤੀ, ਅਸੀਂ ਤਿਰੰਗਾ ਝੰਡੇ ਲੈ ਕੇ ਵੀ ਗਏ ਕਿ ਸ਼ਾਇਦ ਇਹ ਬੰਦਾ ਰਾਸ਼ਟਰ ਨਾਲ ਜੁੜ ਜਾਵੇ।
ਆਨਲਾਈਨ ਦਾ ਪੂਰਾ ਤੂੰ ਬੋਲੀ
ਸਾਡੀ ਲੜਾਈ ਕੀ ਹੈ? ਅਸੀਂ ਕੋਈ ਬੰਟੀ ਬਾਬੇ ਦੀ ਯਾਤਰਾ ਦੇ ਵਿਰੋਧੀ ਨਹੀਂ ਆ। ਸਾਡੀ ਲੜਾਈ ਹੈ ਵੀ ਸਾਡਾ ਸਮਾਜ, ਸਨਾਤਨ ਸਮਾਜ ਦੀ ਕੋਈ ਵੀ ਪਾਲਕੀ, ਕੋਈ ਵੀ ਝਾਂਕੀ ਉਸ ਯਾਤਰਾ ਸ਼ਾਮਿਲ ਨਾ ਕੀਤੀ ਜਾਵੇ, ਯਾਤਰਾ ਕੱਢੇ।
ਜੀ ਸੱਦ ਕੇ ਯਾਤਰਾ ਕੱਢੇ, ਸਾਨੂੰ ਕੋਈ ਆਪੱਤੀ ਨਹੀਂ।
ਜੇ ਅਸੀਂ ਆਪਦੇ ਸਮਾਜ ਦੀ ਹੱਕ ਦੀ ਗੱਲ ਨਹੀਂ ਕਰਨੀ, ਸਾਨੂੰ ਲੱਗਦਾ ਸਾਡੇ ਸਮਾਜ ਦੀ ਬੇਅਦਬੀ ਹੈ। ਅਸੀਂ ਲੋਕ ਹਿੰਦੂ ਸਮਾਜ ਕੰਮ ਕਰਦੇ ਆ, ਸਮਾਜ ਲਈ ਕੰਮ ਕਰਦੇ ਆ, ਸਾਨੂੰ ਲੱਗਦਾ ਵੀ ਸਾਡੀ ਉਹ ਬੇਅਦਬੀ ਹੈ, ਤਾਂ ਬੰਟੀ ਬਾਬਾ ਉਸ ਚੀਜ਼ ਦੇ ਬਾਰ-ਬਾਰ ਫੋਰਸ ਕਿਉਂ ਕਰ ਰਿਹਾ ਕਿ ਮੈਂ ਲੈ ਕੇ ਜਾਊਂਗਾ, ਮੈਂ ਲੈ ਕੇ ਜਾਊਂਗਾ, ਮੈਂ ਲੈ ਕੇ ਜਾਊਂਗਾ?
ਅਗਰ ਬੰਟੀ ਬਾਬਾ ਨਹੀਂ
ਇੱਕ ਮੈਂ ਗੱਲ
ਮਾਹੌਲ ਖਰਾਬ ਕਰਨਾ ਜੀ, ਮਾਹੌਲ ਖਰਾਬ ਕਰਨਾ
ਜਾਂਦਾ, ਤੁਸੀਂ ਕੀ ਕਰੋਗੇ?
ਮੈਂ ਦੱਸਦਾ ਜੀ,
ਹਾਂਜੀ, ਫਿਰ ਹਰ ਇੱਕ ਚੀਜ਼ ਕਰਾਂਗੇ,
ਬੰਟੀ ਬਾਬਾ ਨਹੀਂ, ਹਰ ਇੱਕ ਚੀਜ਼ ਕੀ ਹੋਏਗਾ?
ਉਹ ਵਕਤ ਦੱਸੂਗਾ। ਅਸੀਂ ਆਪਦੇ ਦੇਵੀ ਦੇਵਤਾ ਬੇਅਦਬੀ ਨਹੀਂ ਹੋਣ ਦੇਵਾਂਗੇ।
ਉਹਦੇ ਲਈ ਜਿਹੜਾ ਮਰਜ਼ੀ ਐਕਸ਼ਨ ਕਰਨਾ ਪਵੇ ਅਸੀਂ ਕਰਾਂਗੇ।
ਅਸੀਂ 10 ਅਪ੍ਰੈਲ ਦਾ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਧਰਨਾ ਅਨਾਉਂਸ ਕਰਤਾ।
ਅਸੀਂ ਵੀ ਡਰਨ ਵਾਲੇ ਨਹੀਂ ਹੈਗੇ।
10 ਅਪ੍ਰੈਲ ਦਿਨ ਵੀਰਵਾਰ ਨੂੰ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਹੋਏਗਾ। ਹੋ ਸਕਦਾ ਬਹੁਤ ਵੱਡੇ ਖੁਲਾਸੇ, ਬਹੁਤ ਵੱਡੇ ਪੱਧਰ ਤੇ ਕਰੋੜਾਂ ਦੇ ਹੇਰ ਫੇਰ ਜਿਹੜੇ ਆ ਚੰਦੇ ਦੇ ਨਾਮ ਤੇ, ਉਹ ਵੱਡੇ ਖੁਲਾਸੇ ਤੁਹਾਡੇ ਹੋਣਗੇ।
ਜਲਦੀ ਖੁਲਾਸੇ ਹੋਣਗੇ।
ਉਹਦੀ ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਕੰਪਲੇਂਟ ਦਿੱਤੀ ਜਾਏਗੀ ਔਰ ਇਨਕਮ ਟੈਕਸ ਵਿਭਾਗ ਨੂੰ। ਇਸ ਤੋਂ ਅਗਲਾ ਧਰਨਾ ਇਨਕਮ ਟੈਕਸ ਵਿਭਾਗ ਦੇ ਅੱਗੇ ਲੱਗੇਗਾ। ਸਾਰੀਆਂ ਚੀਜ਼ਾਂ ਦੀ ਜਾਂਚ ਜਿਹੜੀ ਹੈ ਉਹ ਪ੍ਰਸ਼ਾਸਨ ਹੀ ਕਰ ਸਕਦਾ।
ਦੇਖੋ ਨਾ, ਸ਼ਰੇਆਮ ਧਮਕੀ ਦੇ ਰਿਹਾ।
ਅਸੀਂ ਤਾਂ ਸਿਰਫ ਤੁਹਾਨੂੰ
ਦਾ ਮਾਂ ਬੱਚੇ ਨੂੰ ਦੁੱਧ ਨਹੀਂ ਪਿਲਾ ਰਹੀ, ਬੱਚਾ ਕੀ ਕਰਦਾ? ਰੋਂਦਾ ਆਪਣੀ ਮਾਂ ਅੱਗੇ, ਮਾਂ ਮੈਨੂੰ ਦੁੱਧ ਪਿਲਾ। ਅਗਰ ਪ੍ਰਸ਼ਾਸਨ ਸਾਡੀ ਆਵਾਜ਼ ਨਹੀਂ ਸੁਣਦਾ ਤਾਂ ਅਸੀਂ ਸਾਡੇ ਕੋਲ ਕੀ ਰੌਲਾ ਹੋਊਗਾ? ਬੱਚਾ ਰੋਊਗਾ ਨਾ।
ਸੰਗਤ ਵੀ ਰਹੂਗੀ ਨਾ, ਚੱਲਾਂਗੇ ਬਿਲਕੁਲ ਬਿਲਕੁਲ। ਪ੍ਰਸ਼ਾਸਨ ਨੂੰ ਮੈਸੇਜ ਲਾਇਆ ਗਿਆ ਵਾ, 10 ਤਰੀਕ ਨੂੰ ਧਰਨਾ ਲਾ ਰਹੇ ਆ। ਇਨਕਮ ਟੈਕਸ ਵਿਭਾਗ ਤਾਂ ਵਪਾਰੀਆਂ ਦੇ ਦਾ ਸਰਵਿਸ ਕਰ ਰਿਹਾ। ਅੱਜ ਵਪਾਰੀਆਂ ਦੀ ਵੱਡੀ ਵੱਡੀ ਖਬਰਾਂ ਲੱਗੀਆਂ ਵੀ ਇਨਕਮ ਟੈਕਸ ਵਿਭਾਗ ਸਾਨੂੰ ਤੰਗ ਕਰ ਰਿਹਾ ਸਰਵੇ ਦੇ ਨਾਮ ਤੌਰ ਤੇ। ਐਸੇ ਬਾਬਿਆਂ ਦਾ ਸਰਵੇ ਕਿਉਂ ਨਹੀਂ ਹੁੰਦਾ ਜਿਹੜੇ 10 ਸਾਲ ਪਹਿਲਾਂ ਤਾਂ ਇੱਕ ਕਮਰੇ 'ਚ ਰਹਿੰਦੇ ਸੀ, ਅੱਜ ਵੱਡੇ ਅਰਬਾਪਤੀ ਖਰਬਾਪਤੀ ਬਣੇ ਬੈਠੇ ਨੇ? ਇਹਨਾਂ ਦੀ ਪ੍ਰਾਪਰਟੀਆਂ ਦਾ, ਇਹਨਾਂ ਦੇ ਪੈਸਿਆਂ ਦਾ, ਇਹਨਾਂ ਦੇ ਨਾਲ ਜਿਹੜੇ ਜੁੜੇ ਫਾਈਨੈਂਸਰ ਨੇ, ਉਹਨਾਂ ਦਾ ਸਰਵੇ ਕਿਉਂ ਨਹੀਂ ਕੀਤਾ ਜਾਂਦਾ? ਉਹਨੂੰ ਲੈ ਕੇ ਧਰਨਾ ਇਨਕਮ ਟੈਕਸ ਡਿਪਾਰਟਮੈਂਟ ਦੇ ਬਾਹਰ ਵੀ ਲਗਾਇਆ ਜਾਏਗਾ।
ਉਹ ਕਹਿ ਰਿਹਾ ਮੈਂ ਤਾਂ ਆਪਣੇ ਪੈਸੇ ਨਾਲ ਮੌਜ ਕਰਦਾ ਜੀ, ਮੈਂ ਕਿਸੇ ਤੋਂ ਪੈਸੇ ਮੰਗਦਾ ਨਹੀਂ ਗਾ।
ਮੌਜ ਕਰ ਰਿਹਾ, ਇਹ ਤਾਂ ਹੁਣ ਇਨਕਮ ਟੈਕਸ ਡਿਪਾਰਟਮੈਂਟ ਦੱਸੂਗਾ।
ਉਹਦੀ ਜਾਂਚ ਵੀ ਹੋਣੀ ਚਾਹੀਦੀ ਨਾ, ਉਹ ਕਹਿ ਰਿਹਾ ਇਹਦੀ ਜਾਂਚ ਤਾਂ ਹੋਵੇ ਨਾ। ਤੁਸੀਂ ਵੀ ਦੇਖੋ, ਲੁਧਿਆਣੇ ਸ਼ਹਿਰ 'ਚ ਰਹਿੰਦੇ ਆ, ਐਡੇ ਛੋਟੇ ਜਿਹੇ ਟਾਈਮ ਪੀਰੀਅਡ ਦੇ ਅੰਦਰ ਐਡਾ ਵੱਡਾ ਬਦਲਾਅ ਕੀਤਾ।
ਇੱਕ ਮਿੰਟ, ਇੱਕ ਇੱਕ ਰਾਸ਼ਟਰਪਤੀ।
ਮੈਨੂੰ ਦੇਖੋ, ਅੱਜ ਮੈਂ ਮਾਫੀ ਚਾਹੁੰਦਾ, ਮੈਂ ਪ੍ਰੈਸ ਕਾਨਫਰੰਸ 'ਚ ਲੇਟ ਹੋਇਆ। ਕਿਉਂ? ਮੈਂ ਇੱਕ ਦੁਕਾਨਦਾਰ ਵੀ ਹਾਂ, ਮੈਂ ਇੱਕ ਸਮਾਜ ਸੇਵਾ ਕਰਨ ਦੇ ਨਾਲ ਨਾਲ ਆਪਣਾ ਵਪਾਰ ਵੀ ਕਰ ਰਿਹਾ। ਬੜਾ ਔਖਾ ਹੁੰਦਾ, ਲੇਕਿਨ ਇਹੋ ਜਿਹੇ ਲੋਕਾਂ ਦਾ ਵਪਾਰ ਕੀ ਹੈ? ਲੋਕਾਂ ਦੇ ਪੈਸੇ ਠੱਗਣੇ, ਲੋਕਾਂ ਤੋਂ ਮੰਗ ਕੇ ਲੈਣੇ। ਉਹ ਬਿਲਕੁਲ ਬਿਜ਼ਨਸਮੈਨ ਹੈ, ਲੋਕਾਂ ਦਾ ਧਰਮ ਪਰਿਵਰਤਨ ਕਰਨ ਦਾ ਬਿਜ਼ਨਸ ਮਿਲਿਆ ਉਹਨੂੰ।
ਸਿਰਫ ਨਿਭਾ ਰਹੇ ਹੋ।
ਗੱਲ ਸਮਝ ਲਓ, ਅੱਜ ਜੇ ਸਨਾਤਨ ਧਰਮ ਦੀਆਂ ਪਾਲਕੀਆਂ ਲੱਖ ਦਾਤਾ ਪੀਰ ਦੀ ਯਾਤਰਾ ਕੱਢਣ ਦੀ ਰਵਾਇਤ ਬਣ ਰਹੀ ਹੈ ਨਾ, ਇਹਦੇ ਵੱਲੋਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਹੋਣ ਨਹੀਂ ਦੇਣੀ ਆਪਾਂ ਲੋਕਾਂ ਨੇ। ਇਹੀ ਸੋਚੋ, ਜਿਹੜੇ ਸਿੱਖ ਸ਼ਰਧਾਲੂ ਉਹਦੇ ਨਾਲ ਜੁੜੇ ਆ, ਕੱਲ ਨੂੰ ਜੇ ਉਹਨਾਂ ਨੇ ਗੁਰੂ ਸਾਹਿਬ ਦਾ ਆਪਣੀ ਨਗਰ ਕੀਰਤਨ ਕੱਢਣਾ ਹੋਇਆ, ਜਦੋਂ ਗੁਰੂ ਸਾਹਿਬ ਦਾ ਕੋਈ ਵੀ ਸ਼ਹੀਦੀ ਪੁਰਬ ਜਾਂ ਗੁਰਪੁਰਬ ਹੋਇਆ, ਕਿਆ ਉਦੋਂ ਵੀ ਲੱਖ ਦਾਤਾ ਪੀਰ ਦਾ ਰਥ ਨਾਲ ਨਿਕਲੇਗਾ? ਇਹ ਕਿਹੜੀ ਰਵਾਇਤ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਕਿਹੜੇ ਧਰਮਾਂ 'ਚ ਇਹ ਪਾੜ ਪਾ ਕੇ ਲੜਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੈ?
ਆਪਣੀ ਯਾਤਰਾ ਤੇ
ਵੱਡੇ ਪੱਧਰ ਤੇ ਲੋਕਾਂ ਦਾ ਧਰਮਾਂਤਰਨ ਹੋ ਰਿਹਾ। ਔਰ ਜਦੋਂ ਇਸ ਵਿਸ਼ੇ ਤੇ ਗੱਲ ਹੁੰਦੀ ਸੀ ਤਾਂ ਇਹਦੇ 'ਚ ਕਿਤੇ ਨਾ ਕਿਤੇ 295 ਧਾਰਾ ਦਾ ਡਰ ਦਿੱਤਾ ਜਾਂਦਾ ਸੀ ਕਿ ਭਾਈ ਇਹ ਹੇਟ ਸਪੀਚ ਹੈ। ਅੱਜ ਕੀ ਬਣਿਆ? ਉਹ ਕਿੱਥੇ ਹੈ ਬਜਿੰਦਰ ਸਿੰਘ? ਕਿਸ ਮਾਮਲੇ ਦੇ ਅੰਦਰ ਹੈ? ਰੇਪ ਦੇ ਕੇਸ 'ਚ। ਇਹ ਬੰਟੀ ਜੀ ਦੱਸਣ ਨਾ ਵੀ ਆਈਪੀਐਸ ਤੁਸ਼ਾਰ ਗੁਪਤਾ ਜੀ ਨੇ ਕਿਉਂ ਸੱਦਿਆ ਸੀ? ਕਿਹੜਾ 5-10 ਲੱਖ ਦਾ ਮਸਲਾ ਸੀ? ਕਿਹੜੇ ਲੁਧਿਆਣੇ ਦੇ ਵੱਡੇ ਇੰਡਸਟਰੀਲਿਸਟ ਵਿੱਚ ਪੈ ਕੇ ਇਹਨਾਂ ਦਾ ਬਚਾਅ ਕਰਕੇ ਆਏ?
ਗਨਮੈਨ ਦਾ, ਗਨਮੈਨ।
ਇਹ ਜਵਾਬ ਤਾਂ ਦੇਣ। ਗਨਮੈਨ ਲੈਣ ਲਈ ਕੀ ਕੀ ਹਥਕੰਡੇ ਅਪਣਾਏ ਗਏ? ਅੱਜ ਤੋਂ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਰੇ ਮੀਡੀਆ ਵਾਲੇ ਗਵਾਹ ਹੋ, ਮੈਨੂੰ ਅੱਜ ਤੱਕ ਫੋਨ ਨਹੀਂ ਆਇਆ ਜੀ, ਨਾ ਮੈਂ ਕਦੀ ਗਿਆ। ਚਲੋ ਤੁਸੀਂ ਗੱਲ ਕਰ ਰਹੇ ਹੋ ਵੀ ਪੁਰਾਣੇ ਜਾਂਦੇ ਰਹੇ, ਸਨਾਤਨ ਧਰਮ ਦੇ ਚੋਲੇ ਕਰਕੇ ਲੋਕ ਗਏ ਆ, ਮੈਂ ਫਿਰ ਉਸ ਗੱਲ ਤੇ ਆ ਰਿਹਾ, ਲੇਕਿਨ ਮੈਂ ਤਾਂ ਵੀ ਨਹੀਂ ਕਦੀ ਗਿਆ ਜਲਦੀ। ਮੈਨੂੰ ਉਸ ਦਿਨ ਫੋਨ ਆ ਰਿਹਾ, ਕਿਸ ਗੱਲ ਵਾਸਤੇ? ਉੱਥੇ ਆਪਸ 'ਚ ਕਲੈਸ਼ ਕਰਾਉਣ ਲਈ। ਸਾਡੇ ਜੇ ਨਿਹੰਗ ਭਰਾ ਆ ਗਏ, ਪ੍ਰੇਮਾਨੰਦ ਮਹਾਰਾਜ ਦਾ ashram ਸਾਰੇ ਤੁਸੀਂ ਦੇਖਦੇ ਹੋ, ਵਰਿੰਦਾਵਨ ਧਾਮ ਦੇ ਵਿੱਚ, ਕਿਆ ਉੱਥੇ ਸਿੱਖ ਸ਼ਰਧਾਲੂ ਨਹੀਂ ਜਾਂਦੇ? ਕਿਆ ਨਿਹੰਗ ਸਿੰਘ ਨਹੀਂ ਜਾਂਦੇ? ਕਿਹੜਾ ਉੱਥੇ ਉਹਨਾਂ ਨੇ ਅੱਜ ਤੱਕ ਪੁਲਿਸ ਬੁਲਾ ਲਈ? ਕਿਹੜੀ ਉੱਥੇ ਹਿੰਦੂ ਸੰਗਠਨ ਇਕੱਠੇ ਹੋ ਗਏ? ਬਲਕਿ ਉਹ ਖੁੱਲੇ ਦਿਲ ਨਾਲ ਸਵਾਗਤ ਕਰਦੇ ਆ। ਇਹ ਕਿਹੜਾ ਐਸਾ ਬਾਬਾ ਜਿਹੜਾ ਸਮਾਜ 'ਚ ਬਾਬਾ ਆਪਣੇ ਆਪ ਨੂੰ ਕਹਿੰਦਾ ਤੇ ਲੋਕਾਂ ਤੋਂ ਭੱਜਦਾ ਫਿਰਦਾ? ਜੇ ਨਿਹੰਗ ਸਿੰਘ ਆ ਕੇ ਫਟਾਫਟ ਟੈਲੀਫੋਨ ਖੜਕਾਣੇ ਸ਼ੁਰੂ ਕਰਤੇ। ਇਹ ਤਾਂ ਮੈਂ ਵਧਾਈ ਦਿੰਦਾ ਕਿ ਲੁਧਿਆਣੇ ਦੇ ਤਮਾਮ ਹਿੰਦੂ ਸੰਗਠਨ ਨੇ ਬੜਾ ਉਸ ਦਿਨ ਸਬਰ ਕੀਤਾ, ਇਹਦੇ ਗੱਲਾਂ 'ਚ ਨਹੀਂ ਆਏ। ਜੇ ਸਾਰੇ ਉੱਥੇ ਪਹੁੰਚ ਜਾਂਦੇ ਤੇ ਹਾਲਾਤ ਕੀ ਬਣਨੇ ਸੀ? ਉਹਦਾ ਜ਼ਿੰਮੇਦਾਰ ਕੌਣ ਹੋਣਾ ਸੀ? ਅੱਜ ਫਿਰ ਜਦੋਂ ਅਸੀਂ ਇਹ ਰਾਮਲੀਲਾ ਕਮੇਟੀ, ਦੇਖੋ ਰਾਮਲੀਲਾ ਕਮੇਟੀ ਸਾਡੇ ਹਿੰਦੂ ਸਮਾਜ ਦੀ ਇੱਕ ਬਹੁਤ ਪ੍ਰਾਚੀਨ ਧਰੋਹਰ ਹੈ।
ਉਹ ਕਿਤੇ ਸਾਡੇ ਦਬਾਅ ਤਾਂ ਨਹੀਂ ਫੈਸਲਾ ਲਿਆ। 100 ਤੋਂ 150 ਤੁਸੀਂ ਸਾਰੇ ਮੌਜੂਦ ਸੀਗੇ ਸ਼੍ਰੀ ਰਾਮਲੀਲਾ ਮੈਦਾਨ 'ਚ, ਜਦੋਂ ਸਾਰੇ 100 150 ਜਥੇਬੰਦੀਆਂ ਨੇ ਹੱਥ ਖੜੇ ਕੀਤੇ, ਸਾਬਕਾ ਐਮਐਲਏ, ਮੰਤਰੀ, ਮੌਜੂਦਾ ਡਿਪਟੀ ਮੇਅਰ ਤੱਕ ਸੀ, ਪਾਰਸ਼ਦ ਸੀਗੇ, ਉਹਨਾਂ ਦੀ ਅਗਵਾਈ ਦੇ ਵਿੱਚ ਜਦੋਂ ਹੱਥ ਖੜੇ ਹੋਏ, ਉਹਨਾਂ ਨੇ ਵੀ ਕਿਹਾ ਵੀ ਇਹ ਗਲਤ ਹੈ, ਤਾਂ ਸ਼੍ਰੀ ਰਾਮਲੀਲਾ ਕਮੇਟੀ ਨੇ ਇਮੀਡੀਏਟ ਪ੍ਰੇਮਧਾਮ ਟਰਸਟ ਨੂੰ ਵੀ ਔਰ ਲੋਕਲ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਵੀ ਲਿਖ ਕੇ ਭੇਜਿਆ। ਉਸ ਦੇ ਬਾਵਜੂਦ ਜੇ ਕੋਈ ਪ੍ਰੈਸ ਕਾਨਫਰੰਸ ਕਰਕੇ ਆਪਣੇ ਤਰਕ ਦੇ ਮੁਤਾਬਕ ਆਪਣਾ ਹੀ ਕੋਈ ਫਿਲਾਸਫੀ ਅੱਗੇ ਰੱਖ ਕੇ, ਜਿਹੜੀ ਕੋਈ ਹੈ ਹੀ ਨਹੀਂ ਇਤਿਹਾਸ 'ਚ, ਉਹ ਕਹੇ ਮੈਂ ਯਾਤਰਾ ਕੱਢੂੰਗਾ, ਧੱਕੇ ਨਾਲ ਕੱਢੂੰਗਾ, ਫਿਰ ਧਰਨਾ, ਫਿਰ ਧਰਨਾ, ਗੁੰਡਾਗਰਦੀ ਸਨਾਤਨ
ਗੁੰਡਾਗਰਦੀ।
ਇਹ ਟਕਰਾਅ ਵੀ ਹੈ, ਇਹ ਟਕਰਾਅ ਵੀ ਹੈ।
ਧਰਮ ਦੇ ਬਰਦਾਸ਼ਤ ਨਹੀਂ ਹੋਏਗਾ। ਜਿਹੜਾ ਟਕਰਾਵ ਕਰਨਾ ਪਿਆ ਪੂਰੇ punjab ਦਾ, ਮੈਂ ਤੁਹਾਨੂੰ ਦੱਸ ਰਿਹਾ, shiv sena Punjab, Shiv Sena Uddhav Bala Saheb Thackeray, ਤਮਾਮ ਜਥੇਬੰਦੀਆਂ ਦੀਆਂ ਪੂਰੇ punjab ਤੋਂ ਟੀਮਾਂ ਲੁਧਿਆਣੇ ਆਉਣਗੀਆਂ ਔਰ ਉਹਦਾ ਜ਼ਿੰਮੇਦਾਰ ਬੰਟੀ ਬਾਬਾ ਹੋਏਗਾ, ਕਿਉਂਕਿ ਅੱਜ ਉਹ punjab ਦੇ ਲੋਕਾਂ ਨੂੰ ਚੇਤਾਵਨੀ ਦੇ ਰਿਹਾ ਹੈ।
ਪੂਰੇ punjab ਭਰ ਦੇ ਵਿੱਚ।
Punjab ਦੇ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਸਾਹਿਬ ਨੂੰ ਮੇਰੀ ਬੇਨਤੀ ਹੈ, ਇਹ ਚੈੱਕ ਕੀਤਾ ਜਾਵੇ ਕਿਹੜੀ ਟਾਸਕ ਫੋਰਸ ਸ਼ਰਧਾਲੂਆਂ ਦੀ ਆੜ 'ਚ ਬਣ ਗਈ ਹੈ, ਜਿਹੜੀ ਲੋਕਾਂ ਨੂੰ punjab ਦਾ ਮਾਹੌਲ, ਅਸੀਂ ਪਹਿਲਾਂ ਹੀ ਬੜਾ ਕੁਝ ਗਵਾ ਬੈਠੇ ਹਾਂ।
ਡਰਾ ਰਿਹਾ।
35,000 ਦੇ ਕਰੀਬ ਜਿਹੜੀਆਂ ਅਸੀਂ ਜਾਨਾਂ ਗਵਾਈਆਂ, punjab ਦੇ ਬਹੁਤ ਵੱਡਾ ਨੁਕਸਾਨ ਸਿਆ। ਦੁਬਾਰਾ ਨਹੀਂ ਕਿਸੇ ਨੂੰ ਨੁਕਸਾਨ ਕਰਨ ਦਿੱਤਾ ਜਾਏਗਾ, ਉਹ ਵੀ ਧਰਮ ਦੀ ਆੜ 'ਚ।
ਅਸੀਂ ਕਹਿੰਦੇ ਕੀਤਾ, ਕਹਿ ਦੇਣ ਮੈਂ ਨਹੀਂ ਕੀਤਾ। ਬੰਟੀ ਬਾਬਾ ਜਿਸ ਦਰਬਾਰ 'ਚ ਜਾਂਦੇ ਮੰਨਦੇ ਨੇ, ਉੱਥੇ ਦਰਬਾਰ ਤੇ ਖੜ ਕੇ ਕਹਿ ਦੇਣ ਆਈਪੀਐਸ ਤੁਸ਼ਾਰ ਗੁਪਤਾ ਜੀ ਇਹਨਾਂ ਨੂੰ ਕਿਸ ਕਾਰਨ ਲਈ ਬੁਲਾਇਆ ਸੀਗਾ। ਮੈਂ ਕਹਿੰਦਾ ਇਹਨਾਂ ਨੇ ਗਨਮੈਨਾਂ ਦੀ ਗੇਮ ਖੇਲੀ ਸੀ, ਉਸ ਚੱਕਰ 'ਚ ਇਹਨਾਂ ਬੁਲਾਇਆ ਸੀ, ਡਰਦੇ ਮਾਰੇ ਗਏ ਨਹੀਂ ਸੀ। ਸ਼ਹਿਰ ਦੇ ਕਿਸੇ ਵਪਾਰੀ ਨੂੰ ਵਿੱਚ ਪਾ ਕੇ ਇਹਨਾਂ ਨੇ ਮਾਮਲਾ ਠੰਡਾ ਕਰਾਇਆ ਸੀਗਾ। ਦੂਜੀ ਗੱਲ, ਜਿੰਨਾ ਵੀ ਰੌਲਾ ਚੱਲ ਰਿਹਾ, ਜਿੰਨਾ ਵੀ ਖੇਲ ਚੱਲ ਰਿਹਾ, ਸਿਰਫ ਲੋਕਾਂ ਨੂੰ ਭੜਕਾਇਆ ਜਾ ਰਿਹਾ, ਯਾਤਰਾ ਰੋਕ ਰਹੇ, ਯਾਤਰਾ ਰੋਕ ਰਹੇ, ਬਿਲਕੁਲ ਕਲੀਅਰ ਹੈ। ਸਨਾਤਨ ਧਰਮ ਹਰ ਦੇਵੀ ਦੇਵਤਿਆਂ ਦਾ ਸਨਮਾਨ ਕਰਦਾ ਹੈ। ਅਸੀਂ ਲੱਖਦਾਤਾ ਸਰਕਾਰ ਦਾ ਵੀ ਸਨਮਾਨ ਕਰਦੇ ਨੇ, ਜਿਹਨੂੰ ਲੋਕ ਮੰਨਦੇ ਨੇ, ਕਿਸੇ ਨਾ ਕਿਸੇ ਦੇਵੀ ਦੇਵਤੇ ਦਾ ਰੂਪ ਹੋਣਗੇ ਤਾਂ ਹੀ ਮੰਨਦੇ ਨੇ, ਬਿਲਕੁਲ ਸਿੱਧੀ ਗੱਲ ਹੈ। ਪਰ ਸਾਡਾ ਰੋਸ਼ ਇੱਕੋ ਹੀ ਆ ਵੀ ਮੁਸਲਿਮ ਲਾਈਨ ਅਲੱਗ ਹੈ, ਲੱਖਦਾਤਾ ਸਰਕਾਰ ਜੀ ਦੀ ਲਾਈਨ ਅਲੱਗ ਹੈ, ਮਹਾਦੇਵ ਭਗਵਾਨ ਭੋਲੇਨਾਥ ਦੀ ਸਨਾਤਨ ਧਰਮ ਦੀ ਲਾਈਨ ਅਲੱਗ ਹੈ। ਇਹਨਾਂ ਨੂੰ ਇਕੱਠੀ ਕਰਕੇ ਸਾਡੇ ਲੋਕਾਂ ਨੂੰ ਭੜਕਾਉਣ ਦੀ ਸਾਜ਼ਿਸ਼ ਨਾ ਰਚੋ। ਸਿੱਧੀ ਗੱਲ ਕਹਿਣਾ ਚਾਹਾਂਗੇ ਲੁਧਿਆਣਾ ਵਾਸੀਆਂ ਨੂੰ, punjab ਵਾਸੀਆਂ ਨੂੰ ਵੀ ਕਿ ਬੰਟੀ ਬਾਬਾ ਹਰਿਆਣਾ ਦਾ ਰਾਮਪਾਲ ਬਣਨ ਦੀ ਤਿਆਰੀ ਹੈ। ਹਰਿਆਣਾ ਦੇ ਰਾਮਪਾਲ ਦੇ ਬਾਰੇ ਲੋਕੀ ਜਾਣਦੇ ਹੋਣੇ ਆ, ਜਿਹਨੇ ਸਨਾਤਨ ਧਰਮ ਨੂੰ ਦੂਸ਼ਿਤ ਕਰਕੇ ਕਿੱਦਾਂ ਹਰਿਆਣਾ 'ਚ ਉੱਥੇ ਬਦਮਾਸ਼ੀ ਕੀਤੀ, ਕਿੱਦਾਂ ਲੋਕ ਮਰਵਾਏ, ਉਹੀ ਸਾਜ਼ਿਸ਼ ਬੰਟੀ ਬਾਬਾ ਅੱਜ ਲੁਧਿਆਣੇ ਖੇਲਣ ਦੀ ਜਾ ਰਿਹਾ। ਸਿਰਫ ਇੱਕੋ ਇੱਕ ਟਾਰਗੇਟ ਉਹਦਾ ਵੀ ਮੇਰਾ ਮਾਹੌਲ ਖਰਾਬ ਹੋਊਗਾ, ਮੈਂ ਸੁਰੱਖਿਆ ਕਰਮੀ ਕਿੱਦਾਂ ਵਧਾਣੇ, ਮੈਂ ਜਿਪਸੀਆਂ ਗੱਡੀਆਂ ਕਾਰਾਂ ਕਿੱਦਾਂ ਲੈਣੀਆਂ।